ਬੀਬੀਆਂ ਤੁਹਾਡੇ ਨਾਲ ਪਹੁੰਚੀਆਂ ਸੀ, ਪਰ SGPC ਤੋਂ ਪਹਿਲਾਂ ਪੁਲਿਸ ਵੱਲੋਂ ਤੁਹਾਨੂੰ ਗੁਜ਼ਾਰਿਸ਼ ਕਰ ਦਿੱਤੀ ਗਈ ਕਿ ਇਹ ਮਰਿਆਦਾ ਦੇ ਉਲਟ ਹੈ।
ਦੇਖੋ, ਇਹ ਮਰਿਆਦਾ ਦੇ ਵਿੱਚ ਬਿਲਕੁਲ ਹੈ। ਮਾਈ ਭਾਗੋ ਨੇ ਕੀਤਾ ਸੀ। ਕਦੋਂ ਕੀਤਾ ਸੀ? ਜਦ ਵਿਦਾਵਾ ਦੇ ਕੇ ਚਾਲੀ ਮੁਕਤੇ ਗੁਰੂ ਸਾਹਿਬ ਨੂੰ ਛੱਡ ਕੇ ਆ ਗਏ ਸੀਗੇ। ਮਾਈ ਭਾਗੋ ਨੇ ਉਹਨਾਂ ਨੂੰ ਚੂੜੀਆਂ ਦੀ ਭੇਟਾ ਦਿੱਤੀ ਸੀ, ਜਿਹਦੇ ਨਾਲ ਉਹਨਾਂ ਨੇ ਹਰਖ ਮੰਨ ਕੇ ਗੁਰੂ ਸਾਹਿਬ ਦਾ ਸਾਥ ਨਹੀਂ ਛੱਡਿਆ। ਕੱਲ ਪ੍ਰਤਾਪ ਸਿੰਘ ਨੇ ਇੰਟਰਵਿਊ ਦਿੱਤੀ ਹੈ, ਜਿਹਦੇ ਵਿੱਚ ਸਪਸ਼ਟ ਕਿਹਾ ਕਿ ਅਸੀਂ ਐਸਆਈਟੀ 'ਚ ਕੋਈ ਬਿਆਨਬਾਜ਼ੀ, ਕੁਝ ਵੀ SGPC ਦੀ ਮਦਦ ਨਹੀਂ ਹੋਊਗੀ। ਅਸਲ ਇਹ ਹੈ ਕਿ ਇਹ ਕੰਟੀਨਿਊਇੰਗ ਕ੍ਰਾਈਮ ਹੈ, ਚੱਲਦਾ ਕ੍ਰਾਈਮ ਹੈ। ਚੱਲਦਾ ਕ੍ਰਾਈਮ ਇਸ ਕਰਕੇ ਹੈ ਕਿਉਂਕਿ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਸੀਗੇ, ਤਿੰਨ ਸੌ ਅਠਾਈ ਸਰੂਪ ਅੱਜ ਵੀ ਗਾਇਬ ਹੈ। ਉਹਨਾਂ ਦੀ ਪੜਤਾਲ SGPC ਨਹੀਂ ਕਰ ਰਹੀ। ਉਹਨੇ ਕੋਈ ਤਨਖਾਹਾਂ ਲਾ ਕੇ ਗੁਰੂ ਸਾਹਿਬ ਦੀ ਦੇਖ ਰੇਖ ਵਾਸਤੇ ਕੋਈ ਬੰਦੋਬਸਤ ਕੀਤੇ ਨਹੀਂ, ਉਹਨਾਂ ਨੂੰ ਭਾਲਣ ਦੇ ਬੰਦੋਬਸਤ ਨਹੀਂ ਕੀਤੇ। ਤੇ ਜੇ ਪੰਜਾਬ ਸਰਕਾਰ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ, ਜਿਹੜਾ ਕ੍ਰਿਮੀਨਲ ਕੰਡਕਟ ਹੈ, ਹੁਣ ਦਸ ਕਰੋੜ ਰੁਪਈਆ ਇੱਕ ਸੰਸਥਾ ਤੇ ਬੰਦਾ ਖਾ ਜੇ, ਉਹ ਕ੍ਰਿਮੀਨਲ ਨਹੀਂ ਹੈ? ਉਹ ਇੱਕ ਬਹੁਤ ਵੱਡੀ ਫੌਜਰੀ ਤੇ ਫਿਡਿਸ਼ਰੀ ਕ੍ਰਾਈਮ ਨਹੀਂ ਹੈ? ਉਹਦੇ ਬਰਖਲਾਫ ਇਹਨਾਂ ਨੇ ਕੋਈ ਕ੍ਰਿਮੀਨਲ ਕੇਸ ਨਹੀਂ ਦਰਜ ਕੀਤਾ ਹੈਗਾ। ਉਸ ਤੋਂ ਇਲਾਵਾ ਉਹਦੇ ਸੀਏ ਦੇ ਪਰਚਿਆਂ ਦੇ ਉੱਤੇ ਇਹਨਾਂ ਨੇ ਆਈਸੀਏਆਈ ਤੇ ਉਹਦੀ ਸੀਏ ਰੱਦ ਕਰਨ ਨੂੰ ਨਹੀਂ ਕੀਤਾ, ਜਦ ਕਿ ਬੀਬੀ ਜਗੀਰ ਕੌਰ ਨੇ ਵਾਅਦਾ ਕੀਤਾ ਸੀ ਸਾਨੂੰ ਕਿ ਸਤਿੰਦਰਪਾਲ ਦਾ ਸੀਏ ਦਾ ਦਰਜਾ ਰੱਦ ਕਰਨ ਵਾਸਤੇ ਕਾਰਵਾਈ SGPC ਕਰੂਗੀ। ਹੁਣ ਮੈਂ ਦੂਜੇ ਪੱਖੋਂ ਪੁੱਛਦਾ, ਜੇ ਕੋਹਲੀ ਸੁਖਬੀਰ ਬਾਦਲ ਦੀ ਕੰਪਨੀ 'ਚ ਇਹ ਪੈਸੇ ਖਾ ਜਾਂਦਾ, ਇਹ ਘਪਲੇ ਕਰ ਜਾਂਦਾ, ਤਾਂ ਉਹਦੇ ਬਰਖਲਾਫ ਇਹ ਕੇਸ ਦਰਜ ਨਹੀਂ ਸੀ ਹੋਣੇ? ਉਹਦੇ ਬਰਖਲਾਫ ਕ੍ਰਿਮੀਨਲ ਕੇਸ ਚੱਲਣਾ ਸੀ। ਆ ਬੀਆਈਐਸ ਚਹਿਲ ਦਾ ਕੇਸ ਹੈ, ਜਿਹਦੇ ਵਿੱਚ ਅਣਮਨੁੱਖੀ ਤਰੀਕੇ ਨਾਲ ਤਰੀਕੇ ਨਾਲ ਸੁਖਬੀਰ ਨੇ ਟੌਰਚਰ ਕਰਾਇਆ ਉਹਨੂੰ। ਪਰ ਜਦ ਗੁਰੂ ਸਾਹਿਬ ਦਾ ਵਾਰੀ ਆਉਂਦੀ ਹੈ, ਉਹਨਾਂ ਦੇ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਆਉਂਦੀ ਹੈ, ਇਹ ਕਹਿੰਦੇ ਅਸੀਂ ਨਾ ਕਿਸੇ ਨੂੰ ਕਰਨ ਦੇਣੀ ਹੈ ਇਨਕੁਆਇਰੀ, ਨਾ ਅਸੀਂ ਕੀਤੀ ਹੈ, ਤੇ ਅਸੀਂ ਇੱਥੇ ਹੀ ਗੱਲ ਛੱਡ ਦੇਣੀ ਹੈ। ਤੇ ਗੁਰੂ ਸਾਹਿਬ ਹਜੇ ਵੀ ਗਾਇਬ ਹੈ।
ਭਗਵੰਤ ਮਾਨ ਤੇ ਵੀ ਉਹ ਅਕਾਲ ਤਖਤ ਤੇ ਸੱਦ ਲਿਆ ਜੀ ਉਹਨਾਂ ਨੇ, ਕੁਛ ਕਿਹਾ, ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦੀ ਗੁਰੂ ਸਾਹਿਬਾਨ ਦੇ ਨਾਲ, ਕੀ ਲੱਗਦਾ ਜੀ ਤੁਹਾਨੂੰ?
ਭਗਵੰਤ ਮਾਨ ਜਿੰਨਾ ਗੰਦਾ ਮੈਂ ਕਹਿ ਨਹੀਂ ਸਕਦਾ ਹੈਗਾ। ਇਹ ਵਿਅਕਤੀ ਨੇ ਜੋ ਕੰਮ ਕੀਤਾ ਹੈਗਾ ਉਹ ਸ਼ਰਮਨਾਕ ਹੈ, ਔਰ ਮੈਂ ਸਮਝਦਾ ਕਿ ਇਹਨੂੰ ਬਿਲਕੁਲ ਹਿਸਾਬ ਕਿਤਾਬ ਇਸ ਗੱਲ ਦਾ ਦੇਣਾ ਚਾਹੀਦਾ। ਔਰ ਸਭ ਤੋਂ ਮਾੜੀ ਗੱਲ ਇਹ ਹੈ, ਦੋ ਹਜ਼ਾਰ ਤੇਈ 'ਚ ਜਿਹੜਾ ਇਲੈਕਸ਼ਨ ਕਮਿਸ਼ਨ ਜਸਟਿਸ ਸਾਰੋਂ ਨੇ ਇਹਨੂੰ ਹੁਕਮ ਕੀਤਾ, ਹਦਾਇਤ ਕੀਤੀ ਕਿ ਤੂੰ ਵੋਟਾਂ ਬਣਾ, ਉਹ ਤੇਈ ਦੇ ਵਿੱਚ ਇਹਦੇ ਕੋਲੇ ਨਾ ਕੋਈ ਪਟਵਾਰੀ ਸੀਗੇ, ਨਾ ਇਹਨੇ ਬੰਦੇ ਲਾਏ, ਕੋਈ ਕੰਮ ਨਹੀਂ ਕੀਤਾ। ਚੌਵੀ ਦਾ ਸਾਲ ਲੰਘਾਤਾ ਔਰ ਪੱਚੀ ਦੇ ਮੱਧ 'ਚ ਜਾ ਕੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪੂਰੀਆਂ ਹੋਈਆਂ, ਜਦ ਤਾਈਂ ਸਰੋਂ ਸਾਹਿਬ ਲੱਥ ਗਏ ਸੀਗੇ। ਚੋਣ ਇਹਨੇ ਜਾਣ ਬੁੱਝ ਕੇ ਰੁਕਵਾਏ ਹੋਏ ਆ। ਜਿਹੜਾ ਕੰਮ ਆਪਣੇ ਗੁਰੂ ਘਰ ਦੀ ਸਫਾਈ ਹੋਣੀ ਸੀ, ਚੋਣਾਂ ਰਾਹੀਂ ਦੋ ਹਜ਼ਾਰ ਸੋਲਾਂ 'ਚ ਨਵੀਂ ਕਮੇਟੀ ਆਉਣੀ ਸੀ, ਆ ਸਾਰੀ ਗੱਲ ਦੀ ਦੇਖ ਰੇਖ ਉਹਦੇ ਅਧੀਨ ਹੋਣੀ ਸੀ। ਆ ਜਿਹੜੇ ਚੋਣ ਨਹੀਂ ਕਰਾਏ, ਉਹਦੇ ਕਰਕੇ ਲਗਾਤਾਰ ਇਹ ਗੱਲ ਦਬਾਈ ਗਈ ਹੈ, ਅੱਜ ਤੱਕ ਦੱਬੀ ਰੱਖੀ ਹੈ। ਔਰ ਇਹ ਮਿਲੀ ਭੁਗਤ ਹੈ ਇਹ ਮੈਂਬਰਾਂ ਦੀ ਔਰ ਇਹਨਾਂ ਦੇ ਜਿਹੜੇ EMPLOYEE ਹੈ, ਜਿਹੜਾ ਇਸ ਗੱਲ ਨੂੰ ਖੁਲਾਮਾ ਨਹੀਂ ਦੇਣਾ ਚਾਹੁੰਦੇ, ਜਿਹਦੇ ਕਰਕੇ ਉਰੇ ਸਫਾਈ ਨਹੀਂ ਹੋ ਸਕਦੀ, ਇਹਦੇ ਵਿੱਚ ਨਵੇਂ ਸਿਸਟਮ ਨਹੀਂ ਲਾਗੂ ਹੋ ਸਕਦੇ, ਪੁੱਛ ਪੜਤਾਲ ਸਾਰੀ ਰੋਕੀ ਹੋਈ ਹੈ।
ਭਗਵੰਤ ਮਾਨ ਕਹਿੰਦੇ ਜੀ ਮੈਂ ਜਦੋਂ ਉੱਥੇ ਸਕੱਤਰੇਤ ਪੇਸ਼ ਹੋਣਾ, ਮੇਰਾ ਲਾਈਵ ਚਲਾਇਆ ਜਾਵੇ। ਕੀ ਲੱਗਦਾ ਕਿ ਉਹ ਅਜੇ ਵੀ ਹੈਕੜਬਾਜੀ ਦੇ ਵਿੱਚ ਨੇ?
ਦੇਖੋ ਸਰ ਸਾਹਿਬ, ਜੇ ਸੰਗਤ ਨੂੰ ਕੋਈ ਨੀਵਾਂ ਸਮਝਦਾ ਕਿ ਸੰਗਤ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿ ਗੱਲਬਾਤ ਕੀ ਹੋ ਰਹੀ ਹੈ, ਕੋਈ ਸਮਝੌਤੇ ਹੋ ਰਹੇ ਹੈ ਨਹੀਂ ਹੋ ਰਹੇ, ਤਾਂ ਮੇਰੇ ਹਿਸਾਬ ਨਾਲ ਲਾਈਵ 'ਚ ਕੀ ਮਾੜਾ ਹੈ? ਆਖਿਰ ਜਿਹੜੇ ਜਥੇਦਾਰ ਹੈ, ਉਹਨਾਂ ਨੇ ਕੋਈ ਲੁਕੀ ਛੁਪੀ ਗੱਲ ਤਾਂ ਕਰਨੀ ਨਹੀਂ। ਉਹਨਾਂ ਨੇ ਕੋਈ ਤੂੰ ਆਹ ਛੱਡ ਦੇ, ਮੈਂ ਆਹ ਛੱਡ ਦਿੰਦਾ ਹੈਗਾ, ਇਹੋ ਜਿਹੀ ਗੱਲ ਤਾਂ ਉੱਥੇ ਸੌਦਾ ਹੋਣਾ ਨਹੀਂ, ਠੀਕ ਹੈ ਨਾ ਜੀ? ਜੇ ਨਹੀਂ ਹੋਣੇ ਇਹੋ ਜਿਹੇ ਸੌਦੇ ਤਾਂ ਸਪਸ਼ਟ ਰੂਪ 'ਚ ਗੱਲ ਹੋ ਜਾਣੀ ਚਾਹੀਦੀ ਹੈ ਸੰਗਤ ਦੇ ਸਾਹਮਣੇ।
ਮੰਗ ਪੱਤਰ ਦੇ ਨਾਲ ਚੂੜੀਆਂ ਦਾ ਕੀ ਮਤਲਬ ਸੀਗਾ ਜੀ ਅੱਜ?
ਹਾਂਜੀ,
ਮੰਗ ਪੱਤਰ ਦੇ ਨਾਲ ਚੂੜੀਆਂ ਲੈ ਕੇ ਆਉਣ ਦਾ ਕੀ ਮਤਲਬ ਸੀਗਾ?
ਜਿਹੜੇ ਮਾਈ ਭਾਗੋ ਨੇ ਜਦ ਬਦਾਵਾ ਦੇ ਚੁੱਕੇ ਸੀ ਸਿੱਖ ਗੁਰੂ ਸਾਹਿਬ ਨੂੰ, ਉਹਨਾਂ ਨੂੰ ਚੂੜੀਆਂ ਭੇਟ ਕੀਤੀਆਂ ਸੀ ਕਿ ਤੁਸੀਂ ਆਪਦੀ ਜ਼ਿੰਮੇਵਾਰੀ ਗੁਰੂ ਸਾਹਿਬ ਨਾਲ ਨਹੀਂ ਨਿਭਾ ਰਹੇ, ਔਰ ਉਹਨਾਂ ਨੇ ਫਿਰ ਚੂੜੀਆਂ ਪੇਸ਼ ਕੀਤੀਆਂ ਸੀ, ਤੇ ਜਿਸ ਕਰਕੇ ਮੁੜ ਕੇ ਮਹਾ ਸਿੰਘ ਹੋਣਾਂ ਨੇ ਗੁਰੂ ਸਾਹਿਬ ਨਾਲ ਜੁੜ ਕੇ ਲੜਾਈਆਂ ਲੜੀਆਂ ਸੀਗੀਆਂ, ਸ਼ਹਾਦਤ ਦਿੱਤੀ ਸੀ। ਸੋ ਚੂੜੀਆਂ ਦਾ ਮਕਸਦ ਜਦ ਉਰੇ ਇਹ ਹੈ ਕਿ ਤੁਸੀਂ ਮੁੜ ਕੇ ਆਪਣੇ ਗੁਰੂ ਨਾਲ ਲੱਗੋ, ਤਿੰਨ ਸੌ ਅਠਾਈ ਸਰੂਪ ਤੁਸੀਂ ਆਪਣੇ ਭਾਲੋ, ਉਹਨਾਂ ਨੂੰ ਵਾਪਸ ਸੰਗਤ 'ਚ ਗੁਰੂ ਸਾਹਿਬ ਨੂੰ ਵਿਰਾਜਮਾਨ ਕਰੋ, ਤੇ ਸਾਨੂੰ ਇਹਦੇ ਬਾਰੇ ਅਸੀਂ ਉਹਨਾਂ ਨੂੰ ਹੋਕਾ ਦੇਣ ਆਏ ਹਾਂ ਕਿ ਇਤਿਹਾਸ ਨੂੰ ਸਿਆਣੋ ਤੇ ਜਾਣੋ।
ਚਾਰ ਪੰਜ ਸਾਲ ਤੋਂ ਵਡਾਲਾ ਸਾਹਿਬ ਨੇ ਵੀ ਇਹਦਾ ਮੋਰਚਾ ਲਗਾਇਆ, ਪਰ ਕੋਈ ਅਹਿਸਾਸ ਨਹੀਂ। ਹੁਣ ਉਦੋਂ ਕਿਹਾ ਕਿ ਅਸੀਂ ਇਹਨਾਂ ਤੇ ਐਫ ਆਈ ਆਰ ਦਰਜ ਕਰਾਂਗੇ। ਐਫ ਆਈ ਆਰ ਦਰਜ ਕਰਨ ਤੋਂ ਬਿਨਾਂ ਜਦੋਂ ਕੋਹਲੀ ਨੂੰ ਗ੍ਰਿਫਤਾਰ ਕਰ ਉਹਦੇ ਵਾਰੰਟ ਆਏ ਆ, ਬਟ ਇਹਨਾਂ ਨੇ ਕੀ ਕਿਹਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਕਿ ਅਸੀਂ ਇਸ ਕੰਮ ਦੇ ਵਿੱਚ ਕਿਸੇ ਕੋਈ ਸਹਿਯੋਗ ਨਹੀਂ ਦੇਣਾ, ਅਸੀਂ ਇਨਵੈਸਟੀਗੇਸ਼ਨ ਵਿੱਚ ਕੋਈ ਸਹਿਯੋਗ ਨਹੀਂ ਦੇਣਾ। ਫਿਰ ਇਸ ਤੋਂ ਕੀ ਅਸੀਂ ਸਮਝੀਏ? ਫਿਰ ਇਹ ਬੇਦਾਵਾ ਦੇਤਾ ਇਹਨਾਂ ਨੇ ਤਿੰਨ ਸੌ ਅਠਾਈ ਸਰੂਪਾਂ ਨੂੰ। ਅਸੀਂ ਮਾਈ ਭਾਗੋ ਦੇ ਵਾਰਸ, ਅਸੀਂ ਉਹਨਾਂ ਨੂੰ ਅਹਿਸਾਸ ਕਰਵਾਉਣ ਆਏ ਹਾਂ। ਜਿਸ ਤਰ੍ਹਾਂ ਮਾਈ ਭਾਗੋ ਨੇ ਮਹਾਂ ਸਿੰਘ ਹੋਰਾਂ ਨੂੰ ਕਿਹਾ ਸੀਗਾ ਕਿ ਇਹ ਲਓ ਚੂੜੀਆਂ ਪਾ ਲਓ, ਜਦੋਂ ਬੇਦਾਵਾ ਦੇ ਕੇ ਆ ਗਏ ਸੀਗੇ ਗੁਰੂ ਗੋਬਿੰਦ ਸਿੰਘ ਜੀ ਨੂੰ, ਤਾਂ ਅਸੀਂ ਵੀ ਇਹਨਾਂ ਨੂੰ ਕਹਿ ਰਹੇ ਹਾਂ ਕਿ ਜੇ ਤੁਸੀਂ ਸਾਨੂੰ ਤਿੰਨ ਸੌ ਅਠਾਈ ਸਰੂਪਾਂ ਦਾ ਇਨਸਾਫ ਨਹੀਂ ਦਵਾ ਸਕਦੇ, ਜੇਕਰ ਤੁਸੀਂ ਉਹਦੇ ਵਿੱਚ ਇਨਵੈਸਟੀਗੇਸ਼ਨ ਨਹੀਂ ਕਰ ਸਕਦੇ, ਤਾਂ ਸਾਡੇ ਵੱਲੋਂ ਤੁਸੀਂ ਚੂੜੀਆਂ ਪਾ ਲਓ। ਅੱਗੇ ਤੋਂ ਸਾਡਾ ਕੰਮ ਜਾਣੇ, ਅਸੀਂ ਜਾਣੀਏ ਕੀ ਕਰਨਾ, ਪੰਥ ਨੇ ਜਾਣਨਾ ਕੀ ਕਰਨਾ।